ਲੋਕਾਂ ਦੀ ਜਾਨ ਲੈ ਰਿਹਾ ਹੈ ਜੀਭ ਦਾ ਸਵਾਦ। ਵੱਧ ਨਮਕ ਖਾਣ ਨਾਲ ਹਰ ਸਾਲ ਲੱਖਾਂ ਲੋਕਾਂ ਦੀ ਹੋ ਰਹੀ ਹੈ ਮੌਤ। ਇਸ ਰਿਪੋਰਟ ਨੇ ਕਰਤਾ ਸਭ ਨੂੰ ਹੈਰਾਨ। ਜਾਣੋ ਕਿਵੇਂ ਕਰ ਸਕਦੇ ਹੋ ਆਪਣਾ ਬਚਾਅ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਮੈਂ ਗੱਲ ਕਰ ਰਹੀ ਹਾਂ ਨਮਕ ਦੀ। ਨਮਕ ਖਾਣ ਦੇ ਨਾਲ ਲੱਖਾਂ ਲੋਕਾਂ ਦੀ ਮੌਤ ਹੋ ਰਹੀ ਹੈ। ਆਖਿਰ ਪੂਰੀ ਸੱਚਾਈ ਕੀ ਹੈ? ਇੱਕ ਰਿਪੋਰਟ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈਗਾ ਕਿ ਵੱਧ ਨਮਕ, ਯਾਨੀ ਕਿ ਲੋੜ ਤੋਂ ਵੱਧ ਨਮਕ ਖਾਣ ਦੇ ਨਾਲ ਤੁਹਾਡੇ ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਘੇਰ ਲੈਂਦੀਆਂ ਨੇ ਤੇ ਉਸ ਤੋਂ ਬਾਅਦ ਇਹ ਬਿਮਾਰੀ ਤੁਹਾਡੀ ਜਾਨ ਤੱਕ ਲੈ ਸਕਦੀ ਹੈ। ਤਾਂ ਇਹ ਰਿਪੋਰਟ ਤੁਹਾਡੇ ਲਈ ਲੈ ਕੇ ਆਏ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤੇ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਤਾਂ ਕਿ ਉਹ, ਦੱਸ ਦਈਏ ਕਿ ਆਪਣੀ ਸਿਹਤ ਨੂੰ ਲੈ ਕੇ ਸੁਚੇਤ ਰਹਿਣ। ਦਰਅਸਲ ਇੱਕ ਅਜਿਹਾ ਤੱਤ ਜੋ ਸਾਡੇ ਖਾਣੇ ਦਾ ਸਵਾਦ ਵਧਾਉਂਦਾ ਹੈ, ਜਿਸ ਤੋਂ ਬਿਨਾਂ ਹਰ ਪਕਵਾਨ ਅਧੂਰਾ ਲੱਗਦਾ ਹੈ। ਦਾਲ ਹੋਵੇ ਜਾਂ ਫਿਰ ਸਬਜ਼ੀ ਹੋਵੇ ਜਾਂ ਫਿਰ ਕੋਈ ਵੀ ਪਕਵਾਨ ਕਿਉਂ ਨਾ ਹੋਵੇ, ਜੇਕਰ ਨਮਕ ਨਾ ਹੋਵੇ ਤਾਂ ਹਰ ਚੀਜ਼ ਦਾ ਸਵਾਦ ਫਿੱਕਾ ਲੱਗਦਾ ਹੈ। ਇਸੇ ਲਈ ਮੈਂ ਗੱਲ ਸਭ ਤੋਂ ਪਹਿਲਾਂ ਕੀਤੀ ਹੈ ਕਿ ਤੁਹਾਡੇ ਜੀਭ ਦਾ ਸਵਾਦ, ਜੀ ਹਾਂ, ਜੀਭ ਦਾ ਸਵਾਦ ਹੀ ਯਾਨੀ ਕਿ ਨਮਕ, ਜੇਕਰ ਦੱਸ ਦਈਏ ਕਿ ਇਸ ਨਮਕ ਦਾ ਜ਼ਿਆਦਾ ਸੇਵਨ ਕੀਤਾ ਜਾਵੇ ਤਾਂ ਇਹ ਤੁਹਾਡੀ ਜਾਨ ਵੀ ਲੈ ਸਕਦਾ ਹੈ। ਜੀ ਹਾਂ, ਇਹ ਕੋਈ ਡਰਾਉਣੀ ਗੱਲ ਨਹੀਂ ਹੈ, ਸਗੋਂ ਵਿਸ਼ਵ ਸਿਹਤ ਸੰਗਠਨ ਯਾਨੀ ਕਿ WHO ਦੀ ਇੱਕ ਰਿਪੋਰਟ ਦੇ ਵਿੱਚ ਸਾਹਮਣੇ ਆਇਆ ਹੈ ਇੱਕ ਹੈਰਾਨ ਕਰਨ ਵਾਲਾ ਸੱਚ। WHO ਦੇ ਅਨੁਸਾਰ ਹਰ ਸਾਲ ਦੁਨੀਆ ਭਰ ਦੇ ਵਿੱਚ ਲਗਭਗ 18,90,000 ਲੋਕ ਜ਼ਿਆਦਾ ਨਮਕ ਖਾਣ ਦੇ ਕਾਰਨ ਹੀ ਮਰਦੇ ਨੇ। ਇਹ ਅੰਕੜਾ ਇੰਨਾ ਵੱਡਾ ਹੈ ਕਿ ਇਸ ਨੂੰ ਨਜ਼ਰਅੰਦਾਜ਼ ਕਰਨਾ ਖਤਰਨਾਕ ਸਾਬਤ ਹੋ ਸਕਦਾ ਹੈ। ਆਓ ਜਾਣਦੇ ਹਾਂ ਕਿ ਨਮਕ ਕਿਵੇਂ ਘਾਤਕ ਹੋ ਸਕਦਾ ਹੈ ਅਤੇ ਇਸ ਤੋਂ ਕਿਵੇਂ ਬਚਾ ਜਾ ਸਕਦਾ ਹੈ। ਸਭ ਤੋਂ ਪਹਿਲਾਂ ਆਉਂਦਾ ਹੈ ਬਲੱਡ ਪ੍ਰੈਸ਼ਰ ਵੱਧਦਾ ਹੈ। ਜੀ ਹਾਂ, ਜ਼ਿਆਦਾ ਨਮਕ ਖਾਣ ਦੇ ਨਾਲ ਸਰੀਰ ਦੇ ਵਿੱਚ ਸੋਡੀਅਮ ਦੀ ਮਾਤਰਾ ਵੱਧ ਜਾਂਦੀ ਹੈ, ਜਿਸ ਦੇ ਨਾਲ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ। ਹਾਈ ਬਲੱਡ ਪ੍ਰੈਸ਼ਰ ਦਿਲ ਦੇ ਦੌਰੇ ਅਤੇ ਸਟ੍ਰੋਕ ਦਾ ਖਤਰਾ ਕਈ ਗੁਣਾ ਵਧਾ ਜਾਂਦਾ ਹੈ। ਫਿਰ ਆਉਂਦਾ ਹੈ ਦਿਲ ਦੀਆਂ ਬਿਮਾਰੀਆਂ ਦਾ ਖਤਰਾ। ਜੀ ਹਾਂ, ਲੰਬੇ ਸਮੇਂ ਤੱਕ ਜ਼ਿਆਦਾ ਨਮਕ ਦਾ ਸੇਵਨ ਕਰਨ ਦੇ ਨਾਲ ਦਿਲ ਦੀਆਂ ਬਿਮਾਰੀਆਂ, ਦਿਲ ਦੀਆਂ ਧਮਨੀਆਂ ਨੂੰ ਨੁਕਸਾਨ ਪਹੁੰਚਦਾ, ਜਿਸ ਦੇ ਨਾਲ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਜੇਕਰ ਕਿਸੇ ਨੂੰ ਦਿਲ ਸੰਬੰਧੀ ਕੋਈ ਵੀ ਬਿਮਾਰੀ ਹੈ ਤਾਂ ਉਸ ਦੇ ਲਈ ਜ਼ਿਆਦਾ ਨਮਕ ਖਾਣਾ ਕਿਸੇ ਖਤਰੇ ਤੋਂ ਖਾਲੀ ਨਹੀਂ ਹੈ। ਫਿਰ ਹੈ ਗੁਰਦਿਆਂ ਦੇ ਉੱਤੇ ਪ੍ਰਭਾਵ। ਜੀ ਹਾਂ, ਜ਼ਿਆਦਾ ਨਮਕ ਗੁਰਦਿਆਂ ਦੇ ਕੰਮਕਾਜ ਨੂੰ ਵੀ ਪ੍ਰਭਾਵਿਤ ਕਰਦਾ ਹੈ ਅਤੇ ਗੁਰਦੇ ਫੇਲ ਹੋਣ ਵਰਗੀਆਂ ਗੰਭੀਰ ਸਥਿਤੀਆਂ ਦਾ ਕਾਰਨ ਬਣ ਸਕਦਾ ਹੈ। ਫਿਰ ਆਉਂਦਾ ਹੱਡੀਆਂ ਵੀ ਕਮਜ਼ੋਰ ਹੋ ਜਾਂਦੀਆਂ ਨੇ। ਜੀ ਹਾਂ, ਜ਼ਿਆਦਾ ਲੂਣ ਪਿਸ਼ਾਬ ਦੇ ਰਾਹੀਂ ਕੈਲਸ਼ੀਅਮ ਬਾਹਰ ਕੱਢ ਦਿੰਦਾ ਹੈ, ਜੋ ਕਿ ਹੱਡੀਆਂ ਨੂੰ ਕਮਜ਼ੋਰ ਕਰ ਸਕਦਾ ਹੈ ਅਤੇ ਆਸਟੀਓਪੋਰੋਸਿਸ ਦਾ ਖਤਰਾ ਵੀ ਵੱਧ ਜਾਂਦਾ ਹੈ। ਫਿਰ ਗੱਲ ਆਉਂਦੀ ਹੈ ਵੀ ਆਖਿਰ ਕਿੰਨਾ ਲੂਣ ਤੁਹਾਨੂੰ ਖਾਣਾ ਚਾਹੀਦਾ ਹੈ। ਜੀ ਹਾਂ, ਇੱਕ ਵਿਅਕਤੀ ਨੂੰ ਇੱਕ ਦਿਨ ਦੇ ਵਿੱਚ 5 ਗ੍ਰਾਮ, ਇੱਕ ਚਮਚ ਤੋਂ ਵੱਧ ਲੂਣ ਨਹੀਂ ਖਾਣਾ ਚਾਹੀਦਾ। ਪਰ ਅੱਜ ਦੀ ਜੀਵਨ ਸ਼ੈਲੀ ਤੇ ਫਾਸਟ ਫੂਡ ਆਦਤਾਂ ਦੇ ਕਾਰਨ ਅਸੀਂ ਰੋਜ਼ਾਨਾ ਔਸਤਨ ਯਾਨੀ ਕਿ 12 ਗ੍ਰਾਮ ਲੂਣ ਦਾ ਸੇਵਨ ਕਰ ਰਹੇ ਹਾਂ, ਜਿਹੜਾ ਕਿ ਕਿਤੋਂ ਮਿਲਦਾ ਸਭ ਤੋਂ ਜ਼ਿਆਦਾ ਨਮਕ ਹੋ ਸਕਦਾ ਹੈ, ਕਿਤੋਂ ਘੱਟ ਹੋ ਸਕਦਾ ਹੈ। ਤਾਂ ਫਾਸਟ ਫੂਡ ਦੇ ਵਿੱਚ ਵੀ ਨਮਕ, ਜਿਹੜੀ ਕਿ ਨਮਕ ਦੀ ਮਾਤਰਾ ਵੱਧ ਹੁੰਦੀ ਹੈ, ਜਿਵੇਂ ਕਿ ਪ੍ਰੋਸੈਸਡ ਭੋਜਨ, ਜਿਵੇਂ ਨਿਊਡਲਸ, ਚਿਪਸ, ਸਾਸ, ਜਿਵੇਂ ਕਿ ਸੌਸ ਹੁੰਦੇ, ਸਨੈਕਸ ਹੋ ਗਏ, ਹੋਰ ਵੀ ਕਈ ਤਰ੍ਹਾਂ ਦੇ ਜੋ ਕਿ ਫੂਡ ਯਾਨੀ ਕਿ ਖਾਣ ਵਾਲੀ ਚੀਜ਼ਾਂ ਹੋ ਗਈਆਂ ਨੇ, ਪੈਕ ਕੀਤਾ ਭੋਜਨ, ਬੇਕਰੀ ਦੀਆਂ ਚੀਜ਼ਾਂ, ਬਾਹਰਲਾ ਭੋਜਨ, ਰੈਸਟੋਰੈਂਟ, ਸਟਰੀਟ ਫੂਡ ਤੇ ਜ਼ਿਆਦਾ ਦੱਸਦੇ ਕਿ ਇਸ ਦਾ ਜ਼ਿਆਦਾ ਸੇਵਨ ਕਰਨ ਦੇ ਨਾਲ ਤੁਹਾਨੂੰ ਨੁਕਸਾਨ ਪਹੁੰਚ ਸਕਦਾ ਹੈ। ਫਿਰ ਗੱਲ ਆਉਂਦੀ ਹੈ ਵੀ ਇਸ ਦਾ ਸੇਵਨ ਕਿਵੇਂ ਘਟਾਇਆ ਜਾਵੇ। ਸਭ ਤੋਂ ਪਹਿਲਾਂ ਹੈ ਭੋਜਨ ਦੇ ਵਿੱਚ ਨਮਕ ਪਾਉਣ ਦੀ ਆਦਤ ਛੱਡ ਦਿਓ। ਦੱਸ ਦਈਏ ਕਿ ਜ਼ਿਆਦਾ ਨਮਕ ਬਿਲਕੁਲ ਵੀ ਨਾ ਪਾਓ। ਫਾਸਟ ਫੂਡ ਅਤੇ ਪ੍ਰੋਸੈਸਡ ਭੋਜਨ ਤੋਂ ਦੂਰ ਰਹੋ। ਘਰੇਲੂ ਭੋਜਨ ਦੇ ਵਿੱਚ ਨਮਕ ਦੀ ਵਰਤੋਂ ਸੀਮਿਤ ਕਰੋ। ਨਮਕ ਦੀ ਬਜਾਏ ਮਸਾਲਿਆਂ ਦੀ ਵਰਤੋਂ ਕਰੋ। ਸਵਾਦ ਦੇ ਲਈ ਨਮਕ ਮਹੱਤਵਪੂਰਨ ਹੈ, ਪਰ ਇਸ ਦਾ ਸੇਵਨ ਸੀਮਿਤ ਮਾਤਰਾ ਦੇ ਵਿੱਚ ਹੀ ਕਰਨਾ ਚਾਹੀਦਾ ਹੈ। WHO ਦੀ ਚੇਤਾਵਨੀ ਨੂੰ ਹਲਕੇ ਦੇ ਵਿੱਚ ਲੈਣਾ ਸਾਡੀ ਸਿਹਤ ਲਈ ਖਤਰਨਾਕ ਹੋ ਸਕਦਾ ਹੈ। ਜਿੰਨੀ ਜਲਦੀ ਅਸੀਂ ਆਪਣੀਆਂ ਆਦਤਾਂ ਦੇ ਵਿੱਚ ਸੁਧਾਰ ਕਰਾਂਗੇ, ਇਹ ਸਾਡੀ ਸਿਹਤ ਲਈ ਓਨਾ ਹੀ ਬਿਹਤਰ ਹੋਵੇਗਾ। ਇਸ ਰਿਪੋਰਟ ਨੂੰ ਜਿਹੜਾ ਕਿ ਤੁਸੀਂ ਵੀ ਧਿਆਨ ਨਾਲ ਜ਼ਰੂਰ ਸੁਣਿਆ ਹੋਵੇਗਾ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ।